Hot Mix Plant Owners Association। ਉਸ ਦੇ ਸਬੰਧ ਵਿੱਚ ਅਸੀਂ 23 ਅਪ੍ਰੈਲ, ਇਸ ਸਾਲ ਦੀ 23 ਅਪ੍ਰੈਲ ਨੂੰ ਸੀਐਮ ਸਾਹਿਬ ਨਾਲ ਮੀਟਿੰਗ ਕੀਤੀ ਸੀ। ਉਸ ਵਿੱਚ ਸਾਡੀ ਐਸੋਸੀਏਸ਼ਨ ਦੇ ਨੁਮਾਇੰਦੇ ਕਾਫੀ, ਤਕਰੀਬਨ ਸਾਰੇ ਹੀ ਪਹੁੰਚੇ ਸੀ। ਉਸ ਵਿੱਚ ਸਾਡੀਆਂ ਦਿੱਕਤਾਂ ਉਹਨਾਂ ਨੇ ਸਾਨੂੰ ਪੁੱਛੀਆਂ, ਅਸੀਂ ਉਹਨਾਂ ਨੂੰ ਦੱਸੀਆਂ। ਪਹਿਲੀ ਦਿੱਕਤ ਤੇ ਇਹ ਆ ਕਿ ਜਿਵੇਂ ਅੱਗੇ 1 ਸਾਲ ਦੀ ਗਰੰਟੀ ਹੁੰਦੀ ਸੀ ਕੰਮ ਦੇ ਕਰਨ ਦੇ ਸਬੰਧ 'ਚ, ਹੁਣ ਇਹਨਾਂ ਨੇ ਲਿੰਕ ਰੋਡ ਦੀ, ਹੁਣ ਇਹਨਾਂ ਨੇ 5 ਸਾਲ ਦੀ ਕਰਤੀ ਉਹ। ਅਸੀਂ ਆਪਣੀ ਪ੍ਰੋਬਲਮ ਦੱਸੀ, ਕਿਉਂਕਿ ਮਟੀਰੀਅਲ ਜਿਹੜਾ ਉੱਤੇ ਪੈਂਦਾ ਨਾ, ਜਿਹੜੀ ਲੁੱਕ ਵਾਲਾ ਵਾ, ਉਹ ਸਾਰਾ ਪੌਣੀ 'ਚ ਪੈਂਦਾ। ਪੌਣੀ 'ਚ ਹੀ ਪਾ ਕੇ ਥੱਲੇ ਕੋਈ ਉਹਦੇ ਕ੍ਰਸ਼ ਜਿਹੜਾ ਵਾ ਉਹ ਪ੍ਰੋਪਰ ਬਿਟੂਮਨ ਵਾਲਾ ਨਹੀਂ ਹੁੰਦਾ। ਇਸ ਕਰਕੇ ਉਹ 5 ਸਾਲ ਦੀ ਗਰੰਟੀ ਜਿਹੜੀ ਆ ਅਸੀਂ ਦੇਣ ਤੋਂ ਇਨਕਾਰ ਕੀਤਾ ਸੀ। ਸਾਨੂੰ ਇਹ ਜਾਂ ਉਹਦੀ ਥਿਕਨੈਸ ਵਧਾਓ ਉੱਤੇ ਤੇ ਤਾਂ ਹੀ ਕਰ ਸਕਦੇ, ਨਹੀਂ ਤੇ ਨਹੀਂ ਕਰ ਸਕਦੇ। 5 ਸਾਲ ਦੀ ਗਰੰਟੀ ਤੇ ਇਹਨੂੰ ਤਿਆਰ ਹੈ, ਪਹਿਲਾਂ ਬੀਐਮ ਪਵਾਓ ਤੇ ਪੀਸੀ ਪਵਾਓ, ਫਿਰ ਆਪਾਂ ਦੇਣ ਨੂੰ ਤਿਆਰ ਹੈ, ਨਹੀਂ ਤੇ ਇਸ ਪੋਜੀਸ਼ਨ ਦੇ ਵਿੱਚ ਲਿੰਕ ਰੋਡਾਂ ਦੇ ਉੱਤੇ ਇਹ ਸੰਭਵ ਨਹੀਂ ਹੈ। ਉਦੋਂ ਸਾਨੂੰ ਉਹਨਾਂ ਨੇ ਵਿਸ਼ਵਾਸ ਦਿੱਤਾ ਸੀ ਕਿ ਹਾਂ, ਅਸੀਂ ਕਰਾਂਗੇ। ਹੋਰ ਜਿਹੜੇ ਮਸਲੇ ਸਾਡੇ ਹੈਗੇ ਸੀ, ਅਸੀਂ ਸਾਰੇ ਉਹਨਾਂ ਨਾਲ ਵਿਚਾਰ ਕੀਤਾ। ਉਸ ਤੋਂ ਬਾਅਦ ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੀ ਸਾਈਡ ਦੇ ਉੱਤੇ ਮਿੱਟੀ ਪੈਂਦੀ ਹੈ, ਉਹ ਵੀ ਅਸੀਂ ਤੁਹਾਨੂੰ ਘੱਟ ਤੋਂ ਘੱਟ 5 ਕਿਲੋਮੀਟਰ ਲੀਡ ਤੋਂ ਅਸੀਂ ਤੁਹਾਨੂੰ ਪ੍ਰੋਵਾਈਡ ਕਰਾਂਗੇ ਐਸਟੀਮੇਟਾਂ 'ਚ। ਉਹ ਵੀ ਉੱਥੇ ਹੀ ਨਿੱਲ ਰਹਿ ਗਿਆ ਕੰਮ। ਜੋ ਵੀ ਕਮਿਟਮੈਂਟ ਸਾਡੀਆਂ ਕੀਤੀਆਂ ਸੀ ਸਾਡੇ ਨਾਲ ਉਹਨਾਂ ਨੇ, ਤੇ ਸਾਰਾ ਹੀ ਉਹ ਅਸਫਲ ਰਹਿਣ ਦਿੱਤੀਆਂ ਤੇ ਕੋਈ ਵੀ ਉਹ ਨੇਪਰੇ ਨਹੀਂ ਚਾੜ੍ਹੀ। ਉਸ ਤੋਂ ਬਾਅਦ ਇੱਕ ਹੋਰ ਕਮੇਟੀ ਆਂਹਦੇ ਵੀ ਜਿਹੜੇ ਸਰਪੰਚ ਹੈ ਉਹ ਚੈੱਕ ਕਰਨਗੇ ਕਿ ਕੁਆਲਿਟੀ ਤਾਂ ਤੁਹਾਡੀ ਹੈ ਨਹੀਂ, ਤੇ ਉਹ ਸਰਪੰਚਾਂ ਨੇ ਕੀ ਚੈੱਕ ਕਰਨਾ? ਤੇ ਬਿੱਲਾਂ ਨੂੰ ਸਾਡੇ ਜਿੰਨੇ ਵੀ ਠੇਕੇਦਾਰ ਭਰਾ ਵਾ ਉਹ ਮਗਰੋਂ ਖੱਜਲ ਖਰਾਬ ਹੁੰਦੇ ਰਹੇ ਕਿ ਬਲੈਕਮੇਲ ਹੋਣਗੇ, ਸਰਪੰਚਾਂ ਤੋਂ ਬਲੈਕਮੇਲ ਹੋਣਗੇ। ਉਹਦੇ ਸਬੰਧ ਵਿੱਚ ਵੀ ਇਹਨਾਂ ਨੇ ਇੱਕ ਮੀਟਿੰਗ ਤੋਂ ਬਾਅਦ ਨਵਾਂ ਇੱਕ ਫਰਮਾਨ ਕਰ ਦਿੱਤਾ। ਠੇਕੇਦਾਰਾਂ ਨੂੰ ਜੇ ਆਪਾਂ ਸੋਚੀਏ ਤੇ ਇਸ ਟਾਈਮ ਦੇ ਉੱਤੇ ਇਹ ਸਾਡਾ ਜਿਹੜਾ ਕਾਰੋਬਾਰ ਹੈ, ਇਹ ਬੰਦ ਹੋਣ ਦੇ ਕਿਨਾਰੇ ਹੋ ਗਿਆ। ਇੰਨੀ ਇੰਨੀ ਮਸ਼ੀਨਰੀ ਠੇਕੇਦਾਰਾਂ ਕੋਲ ਹੈਗੀ ਹੈ, ਉਹ ਸਾਰਾ ਹੀ ਹੁਣ ਇੱਕ ਨਵਾਂ ਫਰਮਾਨ ਕਰਤਾ ਜੀ, ਆ 50-50 ਕਰੋੜ ਦੇ ਟੈਂਡਰ ਲਾ ਰਹੇ ਆ, ਜਦੋਂ ਕਿ ਇੱਕ ਟੈਂਡਰ ਦੇ ਵਿੱਚ ਘੱਟ ਤੋਂ ਘੱਟ ਵੀ 100 ਸੜਕ ਹੋ ਸਕਦੀ ਹੈ।
80 ਤੋਂ ਲੈ ਕੇ 100 ਸੜਕ ਹੋ ਸਕਦੀ ਆ ਤੇ ਉਹਦੇ ਵਿੱਚ ਤਰ੍ਹਾਂ ਤਰ੍ਹਾਂ ਦੀਆਂ, ਕੋਈ ਲਿੰਕ ਰੋਡ ਜਿਹੜੀ ਆ ਉਹ ਅੱਧੇ ਮੀਟਰ ਦੀ, ਆਪਣੇ ਅੱਧੇ ਕਿਲੋਮੀਟਰ ਦੀ ਆ, ਕੋਈ 300 ਮੀਟਰ ਦੀ ਆ, ਕੋਈ ਕਿਲੋਮੀਟਰ ਦੀ ਵੀ ਹੋ ਸਕਦੀ ਆ। ਲੇਕਿਨ ਮੈਨੂੰ ਸਮਝ ਨਹੀਂ ਲੱਗਣੀ ਵੀ ਇਹ ਕਿਹੜਾ ਭੜਵਾ ਠੇਕੇਦਾਰ ਹੋਊਗਾ ਜਿਹੜਾ 50 ਕਰੋੜ ਦਾ ਟੈਂਡਰ ਪਾਏਗਾ। ਗਰੰਟੀ ਸੇਮ 5 ਸਾਲ ਦੀ ਗਰੰਟੀ ਹੈ ਮੇਨਟੇਨੈਂਸ ਦੀ। ਇਹ ਚੀਜ਼ਾਂ ਜਿਹੜੀਆਂ ਨਾ, ਇਹ ਮੈਨੂੰ ਲੱਗ ਰਿਹਾ ਵੀ ਜਿਵੇਂ ਸਾਨੂੰ ਠੇਕੇਦਾਰਾਂ ਨੂੰ ਡਰਾਉਣ ਵਾਸਤੇ ਇਹ ਕੀਤਾ ਜਾ ਰਿਹਾ ਕਿ ਇਹ ਆਪਣੀਆਂ ਡਿਮਾਂਡਾਂ ਅਗਾੜੀ ਨਾ ਰੱਖਣ। ਅੱਗੇ ਤੁਸੀਂ ਜੇ ਕੋਈ ਸਵਾਲ ਕਰਨਾ ਤੇ ਮੈਨੂੰ ਦੱਸੋ।
ਨਹੀਂ, ਇਹਦਾ ਨੁਕਸਾਨ ਹੁਣ ਜਿਸ ਤਰ੍ਹਾਂ ਤੁਸੀਂ ਕਹਿੰਦੇ ਹੋ, ਪਰ ਨੁਕਸਾਨ ਤਾਂ ਆਮ ਪਬਲਿਕ ਤੇ ਪੈਂਦਾ ਨਾ। ਜੇ ਇੱਕ ਸਾਲ ਬਾਅਦ ਉਹਦੀ ਸਰਕਾਰ ਕਹਿੰਦੀ 5 ਸਾਲ ਦਾ ਹੋਣਾ ਚਾਹੀਦਾ, ਲੱਗਦਾ ਕਿ ਮਤਲਬ ਲੋਕਾਂ ਨੂੰ ਫੈਸਿਲਿਟੀਆਂ ਜ਼ਿਆਦਾ ਮਿਲਣਗੀਆਂ?
ਨਹੀਂ, ਲੋਕਾਂ ਨੂੰ ਫੈਸਿਲਿਟੀਆਂ ਜ਼ਿਆਦਾ ਮਿਲਣਗੀਆਂ।
ਹਾਂਜੀ।
ਲੇਕਿਨ ਥੱਲੇ ਕਰੱਸਟ ਵੀ ਚਾਹੀਦਾ, ਜਿਹੜਾ ਕੰਮ ਕਰ ਰਿਹਾ ਵਾ ਉਹਨੂੰ ਪ੍ਰੋਪਰ ਮਟੀਰੀਅਲ ਤੇ ਚਾਹੀਦਾ ਨਾ, ਜਿੱਦਾਂ ਵਿੱਚ ਥੱਲੇ ਪਏਗਾ ਤੇ ਤਾਂ ਹੀ ਉਹ ਗਰੰਟੀ ਦੇ ਸਕਦੇ ਆ ਨਾ। ਗਰੰਟੀ ਤੇ ਤਾਂ ਹੀ ਦੇਣਗੇ ਨਾ।
ਇੱਕ ਹਾਂ, ਦੱਸੋ। ਜਿਹੜੀਆਂ ਸੜਕਾਂ ਹੁਣ ਬਣ ਦਿਨ
ਇੱਕ ਮਿੰਟ, ਇੱਕ ਮਿੰਟ।
ਕੋਈ ਨਹੀਂ, ਕੋਈ ਨਹੀਂ।
ਹਾਂਜੀ।
ਮੇਰਾ ਨਾਮ ਮੋਹਨ ਸਿੰਘ, Senior Vice President, Hot Mix Plant Owners Association Punjab। ਜਿਹੜਾ ਲਿੰਕ ਰੋਡਾਂ ਦੀ ਗੱਲ ਪ੍ਰਧਾਨ ਜੀ ਨੇ ਕੀਤੀ ਆ, ਉਹਦੇ 'ਚ ਆ ਕਿ ਜਿਹੜੀ ਅੱਜ ਦੀ ਡੇਟ 'ਚ ਜਿਹੜੀ ਸਪੈਸੀਫਿਕੇਸ਼ਨ ਚੱਲ ਰਹੀ ਆ, ਉਹ ਅੱਜ ਤੋਂ 30-40 ਸਾਲ ਪਹਿਲਾਂ ਦੀ ਆ, ਜਦੋਂ ਕਿ ਸੜਕਾਂ ਤੇ ਗੱਡੇ ਤੇ ਕਦੇ ਕਦੇ ਪਿੰਡ 'ਚ ਕਿਤੇ ਕੋਈ ਇੱਕ ਅੱਧੀ ਕੋਈ ਕਾਰ ਕੂਰ ਹੁੰਦੀ ਸੀ। ਅੱਜ ਦੀ ਡੇਟ 'ਚ ਹਰ ਪਿੰਡ 'ਚ 10 ਟਾਇਰੀ ਗੱਡੀਆਂ ਤੇ 12 ਟਾਇਰੀ ਗੱਡੀਆਂ ਜਾਂਦੀਆਂ, ਘੋੜੇ ਜਾਂਦੇ ਨੇ। ਸਪੈਸੀਫਿਕੇਸ਼ਨ ਉਹੀ ਆ ਤੇ ਉਹ ਸਪੈਸੀਫਿਕੇਸ਼ਨ ਨਾਲ ਅੱਜ ਉਹ ਸੜਕਾਂ ਨਹੀਂ ਚੱਲ ਸਕਦੀਆਂ। ਅਸੀਂ ਇਹਨਾਂ ਨੂੰ ਕਿਹਾ ਸੀ ਕਿ ਤੁਸੀਂ ਡਿਜ਼ਾਈਨ ਰੋਡ ਬਣਾਓ, ਜਿਸ ਤਰ੍ਹਾਂ PMGSY ਦੀਆਂ ਬਣਦੀਆਂ, ਅਸੀਂ ਉਹਦੀ 5 ਸਾਲ ਦੀ ਗਾਰੰਟੀ ਦਿੰਦੇ ਹਾਂ। ਪਰ ਜੇ ਥੱਲੇ ਉਹਦੇ ਕਰਸ਼ਟ ਨਹੀਂ ਹੈ, ਉੱਤੇ ਕਰਸ਼ ਪੂਰਾ ਕਰਕੇ ਉੱਤੇ BM ਪਾਇਆ ਜਾਏ, ਪਲੱਸ PC ਪਾਈ ਜਾਏ, ਤੇ ਫਿਰ ਅਸੀਂ ਉਹਦੀਆਂ ਕੰਡੀਸ਼ਨਾਂ, ਉਹਦੀਆਂ ਗਾਰੰਟੀ ਦੇ ਸਕਦੇ ਹਾਂ। ਪਲੱਸ ਜਿਹੜੀਆਂ ਲਿੰਕ ਰੋਡਸ ਆ, ਉਹਦੇ ਬਰਮਾਂ ਦੇ ਵਿੱਚ ਕੋਈ ਵੀ ਪਿੰਡਾਂ 'ਚ ਲਾਗੇ ਝੋਨਾ ਬੀਜਾ ਹੁੰਦਾ, ਕਣਕ ਬੀਜੀ ਹੁੰਦੀ ਆ, ਉਹਦੇ ਤੇ ਜਿਹੜੇ ਲੋਕ ਪੈਲੀ ਵਾਲੇ ਆ, ਉਹ ਬਰਮ ਵੱਢ ਲੈਂਦੇ ਆ। ਬਰਮ ਹੁੰਦੇ ਨਹੀਂ ਗੇ। ਗੱਡੀ ਜੇ ਇੱਕ ਗੱਡੀ ਆ ਗਈ, 10 ਫੁੱਟ ਦੀ ਸੜਕ ਆ, ਅੱਗੋਂ ਦੂਜੀ ਆਈ, ਉਹਨੂੰ ਥੱਲੇ ਉਤਰਨਾ ਹੀ ਪੈਂਦਾ। ਜਦੋਂ ਉਹ ਉਤਰਦੀ ਆ, ਉਹਦੇ ਕਿਨਾਰੇ ਟੁੱਟ ਜਾਂਦੇ ਆ ਸੜਕ ਦੇ। ਇਸ ਕਰਕੇ ਉਹ ਜਿਹੜੀ ਉਹ ਸਪੈਸੀਫਿਕੇਸ਼ਨ ਆ, ਉਹਦੇ 'ਚ ਉਹ ਨਹੀਂ ਚੱਲ ਸਕਦੀ, ਦਿੱਤੀ ਨਹੀਂ ਜਾ ਸਕਦੀ ਕੰਡੀਸ਼ਨ। ਉਹ ਖਾਲੀ 20 mm PC ਆ, ਉਹ ਤੇ ਕਾਰਪੇਟ ਆ, ਜਦ ਤੱਕ ਉੱਤੇ ਗਲੀਚਾ ਹੋਵੇ। ਜੇ ਆਪਾਂ ਕੋਈ ਬਿਲਡਿੰਗ ਬਣਾਉਣੀ, ਉਹਦੀ ਨੀਂਹਾਂ ਬਣਾਵਾਂਗੇ ਤਾਂ ਤਾਂ ਹੀ ਉੱਤੇ ਆਪਾਂ ਬਿਲਡਿੰਗ ਉੱਚੀ ਚੁੱਕ ਸਕਦੇ ਆ। ਇਸ ਕਰਕੇ ਉਹ 5 ਸਾਲ ਦੀ ਜਿਹੜੀ ਬੈਂਕ ਗਾਰੰਟੀ ਆ, ਉਹ ਨਹੀਂ ਦਿੱਤੀ ਜਾ ਸਕਦੀ, ਜਾਂ ਉਹਦੀ ਡਿਜ਼ਾਈਨ ਰੋਡ ਬਣਾਉਣ ਤੇ ਫੇਰ ਹੀ ਦਿੱਤੀ ਜਾ ਸਕਦੀ।
ਕੋਈ ਮੀਟਿੰਗ ਇਹਦੇ ਸੰਬੰਧ ਚ?
ਇਹਦੇ ਇਹਦੇ ਨਾਲ ਅਸੀਂ ਸੀਐਮ ਸਾਹਿਬ ਕੋਲ ਜਦੋਂ ਮੀਟਿੰਗ ਪ੍ਰਧਾਨ ਦੱਸਿਆ ਗਏ ਸੀ, ਉਹਨਾਂ ਨੇ ਸਾਨੂੰ ਕਿਹਾ ਸੀ ਕਿ ਜਿਹੜੀਆਂ ਤੁਹਾਡੀਆਂ ਪ੍ਰੋਬਲਮਸ ਆ, ਉਹਦੀ ਇੱਕ ਕਮੇਟੀ ਚੀਫ ਇੰਜੀਨੀਅਰਸ ਦੀ ਤੇ ਪਲੱਸ ਤਿੰਨ ਚਾਰ ਬੰਦੇ ਸਾਡੀ ਕੰਟਰੈਕਟਰ ਐਸੋਸੀਏਸ਼ਨ ਦੇ ਵਿੱਚ ਪਾਉਣਗੇ, ਉਹ ਤੁਸੀਂ ਉਹਨਾਂ ਦੇ ਡਿਸਕਸ ਕਰਕੇ ਤੇ ਮਸਲੇ ਹੱਲ ਕਰੋ।
ਕਿੰਨੇ ਕੁ ਮੈਂਬਰ ਤੁਹਾਡੇ ਹੈਗੇ ਜਿਹੜੇ ਪ੍ਰਭਾਵਿਤ ਹੋਣਗੇ?
ਸਾਡਾ ਜੀ ਕਰੀਬ ਕਰੀਬ 175 ਪਲਾਂਟ ਨੇ ਪੂਰੇ ਪੰਜਾਬ 'ਚ, ਤੇ ਇਹਦੇ ਨਾਲ ਦੇਖ ਲਓ ਕਿ ਇੱਕ ਇੱਕ ਪਲਾਂਟ 'ਚ ਕਰ 200, 300-300 ਬੰਦਾ ਤਾਂ ਹੈਗਾ, 200, 300-300 ਬੰਦਾ ਇੱਕ ਪਲਾਂਟ ਨਾਲ ਅਟੈਚ।
ਜਿਸ ਤਰ੍ਹਾਂ ਗੱਲ ਵਿੱਚ ਹੁੰਦੀ ਸੀ, ਕਹਿੰਦੇ ਮਾਰਜਨ ਘਟਦੇ ਨੇ, ਲੱਗਦਾ ਕਿ ਜੇਕਰ ਮਟੀਰੀਅਲ ਜਿਵੇਂ ਤੁਸੀਂ ਦੱਸਿਆ ਵੱਧ ਪਾਉਣ ਦਾ ਮਾਰਜਨ ਘਟਦੇ ਨੇ, ਕੀ ਪ੍ਰੋਬਲਮ ਕੀ ਹੈ?
ਨਹੀਂ, ਮਟੀਰੀਅਲ ਉਹਨੇ ਐਸਟੀਮੇਟ, ਮਤਲਬ ਜੇ ਕੋਈ ਕੰਮ ਕਰਾਉਣਾ ਸਰਕਾਰ ਨੇ, ਉਹਦਾ ਐਸਟੀਮੇਟ ਠੀਕ ਬਣਾਉਣਗੇ, ਜਿਸ ਤਰ੍ਹਾਂ ਨੈਸ਼ਨਲ ਹਾਈਵੇ ਅਥਾਰਟੀ ਤੇ ਬਣਦੇ ਨੇ, ਉਹ ਦੇਖਦੇ ਆ ਪਹਿਲਾਂ ਇੱਥੋਂ ਕਿੰਨੀ ਟ੍ਰੈਫਿਕ ਆ, ਉਹਦੇ ਹਿਸਾਬ ਨਾਲ ਉਹਦੇ ਥੱਲੇ ਕਰੱਸ਼ ਪਾਉਂਦੇ ਆ। ਆਪਾਂ ਕੋਈ ਦੋ ਮੰਜ਼ਲੀ ਬਿਲਡਿੰਗ ਬਣਾਉਣੀ ਹੋਵੇ, ਉਹਦੀ ਨੀਹਾਂ ਉਸ ਹਿਸਾਬ ਭਰਦੀਆਂ, ਕੋਈ 10 ਮੰਜ਼ਲੀ ਬਣਾਉਣੀ ਆ ਤੇ ਨੀਹਾਂ ਉਸ ਹਿਸਾਬ ਨਾਲ ਭਰਨੀਆਂ ਪੈਣਗੀਆਂ। ਜਿੰਨੀ ਟ੍ਰੈਫਿਕ ਉਹ ਥੱਲੇ ਤੇ ਪਊਗੀ ਤੇ ਤਾਂ ਹੀ ਬਣੂਗੀ ਨਾ।
ਠੇਕੇ ਉਹ ਜੇ ਠੇਕੇ ਨਹੀਂ, ਇੱਕ ਦੋ ਵਾਰੀ ਤੁਸੀਂ ਠੇਕੇ ਨਹੀਂ ਲਾਉਂਗੇ ਤਾਂ ਆਟੋਮੈਟਿਕ ਉਹ ਠੇਕੇ ਜਿਹੜੇ
ਰਿਵਿਊ ਹੋਣਗੇ, ਉਹੀ ਹੈ ਨਾ। ਹੁਣ ਉਹ ਤੇ ਕਹਿੰਦੇ ਜੀ 50-50 ਕਰੋੜ ਦੇ ਕੰਮ ਲਾ ਦਿੰਦੇ ਆ, ਜਿਹੜੇ ਵਾਇਬਲ ਹੀ ਨਹੀਂ ਹੈਗੇ। ਅਸੀਂ 100 ਸੜਕ ਇੱਕ ਇੱਕ ਬੰਦਾ ਕਿੱਥੋਂ ਕਰ ਲੂਗਾ? ਕੋਈ 200 ਮੀਟਰ ਸੜਕ ਹੈ, ਕੋਈ 700 ਮੀਟਰ ਦੀ ਹੈ, ਕੋਈ 500 ਮੀਟਰ ਦੀ ਸੜਕ ਹੈ।
ਨਹੀਂ, ਸਰਕਾਰ ਦਾ ਉਦੇਸ਼ ਕੀ ਹੈ ਜਿਹੜੇ ਕੰਮ ਦਾ ਕੀ?
ਇਹ ਹੁਣ ਸਰਕਾਰ ਦੇਖੋ ਜੀ ਆਪਣਾ ਉਦੇਸ਼ ਆਪ ਹੀ ਦੱਸ ਸਕਦੀ ਹੈ ਕਿ ਅਸੀਂ ਕੀ ਦੱਸ ਸਕਦੇ ਹਾਂ। ਇੰਨਾ ਆ ਕਿ ਸਾਡਾ ਭਵਿੱਖ ਡਾਰਕ ਹੈ ਸਾਡੇ ਸਾਰੇ ਭਰਾਵਾਂ ਦਾ।
ਜੇ ਤੁਹਾਡੀਆਂ ਮੰਗਾਂ ਨਹੀਂ ਮੰਨੀ ਸਰਕਾਰ, ਅੱਗੇ ਤੁਹਾਡਾ ਕੀ ਹੋਏਗਾ?
ਫਿਰ ਅਸੀਂ ਵਿਚਾਰ ਕਰਕੇ ਕਦੀ ਮੀਟਿੰਗਾਂ ਤੇ ਫਿਰ ਦੱਸਾਂਗੇ।
ਇੱਕ ਮਿੰਟ ਸਰ।
ਹਾਂਜੀ ਸਰ, ਨਾਮ ਦੱਸੋ। ਮੇਰਾ ਨਾਮ ਵਿਨੋਦ ਜੈਨ, ਪ੍ਰੈਜ਼ੀਡੈਂਟ ਲੁਧਿਆਣਾ Hot Mix Plant Welfare Society Ludhiana ਤੋਂ। ਅੱਜ ਜਿਹੜੀ ਮੀਟਿੰਗ ਪੂਰੇ ਪੰਜਾਬ ਦੀ ਰੱਖੀ ਗਈ ਹੈ, ਉਹਦੇ ਵਿੱਚ ਮੇਨ ਇੱਕੋ ਹੀ ਮਕਸਦ ਹੈ ਕਿ ਸਰਕਾਰ ਨੇ 50-50 ਕਰੋੜ ਦੇ ਕੰਮ ਲਾਉਣ ਦੀ ਇੱਕ ਸਿਸਟਮ ਬਣਾਇਆ ਤਾਂ ਕਿ ਜਿੰਨੇ ਵੀ ਛੋਟੇ ਠੇਕੇਦਾਰ ਨੇ ਪੰਜਾਬ ਦੇ ਵਿੱਚ, ਉਹਨਾਂ ਨੂੰ ਕੰਮ ਨਾ ਮਿਲੇ, ਇੱਕ ਵੱਡੀ ਏਜੰਸੀ ਆ ਕੇ ਦਿੱਲੀ ਤੋਂ ਜਾਂ ਬਾਹਰ ਤੋਂ ਲਿਆ ਕੇ ਉਹਨਾਂ ਨੂੰ ਕੰਮ ਦਿੱਤਾ ਜਾਵੇ, ਤਾਂ ਕਿ ਸਰਕਾਰ ਨੂੰ ਸੌਖਾ ਹੋ ਜਾਏ ਕੰਮ ਕਰਨਾ। ਇਹਦੇ ਵਿੱਚ ਭ੍ਰਿਸ਼ਟਾਚਾਰ ਦੀ ਬੋ ਆਉਂਦੀ ਹੈ, ਕਿਉਂਕਿ ਲੁਧਿਆਣੇ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ 200 ਠੇਕੇਦਾਰ ਨੇ ਜਿਨ੍ਹਾਂ ਦੇ ਪਲਾਂਟ ਲੱਗੇ ਹੋਏ ਨੇ, ਜਿਹੜੇ ਸਾਰੇ 2 ਕਰੋੜ, 5 ਕਰੋੜ, 10 ਕਰੋੜ ਦਾ ਕੰਮ ਕਰਦੇ ਆ। ਪਰ ਸਰਕਾਰ ਨੇ ਦੇਖਿਆ ਇਹ ਠੇਕੇਦਾਰ ਤੋਂ ਆਪਾਂ ਕੰਮ ਨਾ ਕਰਾਈਏ, ਆਪਾਂ ਵੱਡਾ ਠੇਕੇਦਾਰ ਲਿਆ ਕੇ ਉੱਪਰ ਮੜ੍ਹ ਦਈਏ, 50-50 ਕਰੋੜ ਦੇ ਕੰਮ ਲਾ ਦਈਏ ਤੇ ਉਹਨਾਂ ਨੂੰ ਭ੍ਰਿਸ਼ਟਾਚਾਰ ਕਰਨਾ ਸੌਖਾ ਹੋ ਜਾਵੇ, ਪੈਸੇ ਲੈਣੇ ਸੌਖੇ ਹੋ ਜਾਣ। ਸਿੱਧੀ ਗੱਲ। ਅਸੀਂ ਪੰਜਾਬ ਸਰਕਾਰ ਨੂੰ ਪਹਿਲਾਂ ਹੀ ਬੇਨਤੀ ਕੀਤੀ ਹੈ ਕਿ ਸਾਡਾ ਰੁਜ਼ਗਾਰ ਖਤਮ ਕਰਨ ਦੀ ਕੋਸ਼ਿਸ਼ ਨਾ ਕਰੋ, ਕਿਉਂਕਿ ਜੇਕਰ ਤੁਹਾਡੀਆਂ ਇਹ ਮੰਗਾਂ ਨਾ ਮੰਨੀਆਂ ਗਈਆਂ, ਜੇਕਰ ਇਹ ਕੰਮ ਆਮ ਅੱਗੇ ਵਾਂਗੂ ਨਾ ਲਾਏ ਗਏ, 2 ਕਰੋੜ ਦੇ, 5 ਕਰੋੜ ਦੇ, ਤਾਂ ਕਿ ਸਾਰੇ ਠੇਕੇਦਾਰਾਂ ਨੂੰ ਕੰਮ ਮਿਲ ਜਾਵੇ, ਤਾਂ ਅਸੀਂ ਲੋਕ ਬਹੁਤ ਵੱਡੇ ਪੱਧਰ ਤੇ ਪੂਰੇ ਪੰਜਾਬ ਦੇ ਵਿੱਚ ਸੀਐਮ ਦਾ ਘਿਰਾਓ ਕਰਾਂਗੇ, ਉਹਦੇ ਜਾ ਕੇ ਧਰਨੇ ਲਾਵਾਂਗੇ ਤੇ ਪੂਰੇ ਪੰਜਾਬ ਦਾ ਕੰਮ ਵੀ ਬੰਦ ਕਰਾਂਗੇ, ਕਿਉਂਕਿ ਜੇਕਰ ਸਾਡਾ ਰੁਜ਼ਗਾਰ ਹੀ ਰਹੂਗਾ ਅਸੀਂ ਕੰਮ ਕਿਹਦੇ ਨਾਲ ਕਰਾਂਗੇ? ਸਰਕਾਰ ਦੀ ਜਿਹੜੀਆਂ ਨੀਤੀਆਂ ਨੇ, ਬਹੁਤ ਗਲਤ ਨੀਤੀਆਂ ਨੇ, ਕਿਉਂਕਿ ਅੱਗੇ ਸਾਰੇ ਨੇ ਠੇਕੇਦਾਰ ਪਹਿਲਾਂ ਚੰਗੇ ਭਲੇ ਕੰਮ ਕਰਦੇ ਨੇ, ਕੋਈ ਨਵੀਂ ਨੀਤੀ ਵਿੱਚ ਵਾੜ ਦੇਣੀ ਆਪਣੇ ਸਿਸਟਮ ਦੇ ਮੁਤਾਬਕ, ਜਿਹਦੇ ਵਿੱਚ ਉਹਨਾਂ ਨੂੰ ਫਾਇਦਾ ਹੁੰਦਾ।
ਸਾਲ ਤੋਂ ਪਰੇਸ਼ਾਨੀ ਆ ਰਹੀ ਤੁਹਾਨੂੰ?
ਇਹ ਪਹਿਲੇ ਹੁਣੇ ਪਹਿਲਾਂ ਤਾਂ ਪੰਜਾਬ ਸਰਕਾਰ ਕੋਲ ਪੈਸਾ ਹੀ ਨਹੀਂ ਹੁੰਦਾ, 3 ਸਾਲ 3 ਸਾਲ ਕੰਮ ਹੀ ਨਹੀਂ ਕੋਈ ਲੱਗਿਆ, ਕਿਉਂਕਿ ਹੁਣ 2027 ਦੇ ਵਿੱਚ ਵੋਟਾਂ ਪੈਣੀਆਂ ਨੇ। ਇਹਨਾਂ ਕਿਹਾ ਹੁਣ 1.5 ਸਾਲ ਬਾਅਦ ਸਾਰੀ ਮਸ਼ੀਨਰੀ, ਸਾਰੇ ਬੰਦਿਆਂ ਸਮੇਤ ਸੀਐਮ ਦੇ ਦਫ਼ਤਰ ਦੇ ਮੂਹਰੇ ਧਰਨਾ ਲਾਵਾਂਗੇ ਜੇ ਸਾਡੀ ਗੱਲ ਨਾ ਮੰਨੀ ਗਈ। ਮੈਂ ਬੇਨਤੀ ਕਰਦਾ ਕਿ ਇਮੀਡੀਏਟਲੀ ਧਿਆਨ ਦੇਣ, ਸਾਡੇ ਰੁਜ਼ਗਾਰ ਨੂੰ ਬਚਾਉਣ, ਤਾਂ ਕਿ ਅਸੀਂ ਤੁਹਾਡੇ ਨਾਲ ਲਾ ਕੇ ਕੰਮ ਕਰ ਸਕੀਏ।
ਕਿੰਨੇ ਠੇਕੇਦਾਰ ਪਹੁੰਚੇ?
ਅੱਜ ਤਕਰੀਬਨ 30, 35, 40 ਠੇਕੇਦਾਰ ਆਏ ਨੇ ਮੇਨ, ਕਿਉਂਕਿ ਅੱਜ ਡੈਕੋਟ ਦੀ ਮੀਟਿੰਗ ਸੀਗੀ, ਇਹਦੇ ਵਿੱਚ ਮੇਨ ਮੇਨ ਬੰਦੇ ਬੁਲਾਏ ਗਏ ਨੇ ਅੱਜ ਪੂਰੇ ਪੰਜਾਬ ਦੇ। ਇਹਦੇ ਵਿੱਚ ਇਹ ਨਹੀਂ ਕਿ ਬਹੁਤ ਸਾਰੇ ਠੇਕੇਦਾਰ ਬੁਲਾਏ ਨੇ, ਜੋ ਲੋੜ ਪੈਗੀ ਉਹ ਠੇਕੇਦਾਰ ਟੈਲੀਫੋਨ ਜਾਂ ਸਾਨੂੰ ਵੀ ਬੁਲਾਓ, ਸਾਰੇ ਠੇਕੇਦਾਰ ਨੂੰ ਇਕੱਠੇ ਕਰਕੇ ਪੂਰਾ ਸਿਸਟਮ ਬਣਾਵਾਂਗੇ। ਇਸ ਅੱਜ ਦੀ ਮੀਟਿੰਗ ਕਹਿਣ ਦਾ ਮਤਲਬ ਹੈ ਸਰਕਾਰ ਨੂੰ ਦੱਸ ਦਈਏ ਕਿ ਧੱਕਾ ਨਹੀਂ ਚੱਲਣਾ।